ਸਾਰੇ ਸਾਡੀ ਬੇਨਤੀ ਹੈ, ਸਾਰੇ ਪਿੰਡ ਪੁੱਛ ਰਹੀ ਹੈ, ਪੰਚਾਇਤ ਪੰਚਾਇਤ ਵੀ ਮੰਨ ਰਹੀ ਹੈ ਇਸ ਬਾਤ ਨੂੰ। ਸਾਨੂੰ ਸਭ ਇਹਨਾਂ ਆਪਣਾ ਪੰਚਾਇਤ ਵੀ ਮੰਨਦੀ ਵੀ ਠੀਕ ਹੈ, ਹੈਗੀ ਹੈ।
ਪੱਚੀ ਦੀ ਫਰੈਸ਼ ਐਸ ਐਲ
ਇਹ ਫਿਰ ਡਾਇਰੈਕਟ ਨੂੰ ਦਿਓ।
ਪੱਚੀ ਤੋਂ ਬਾਅਦ ਤੁਹਾਡੇ ਕੋਲੇ ਹੁੰਦਾ, ਛੱਬੀ ਦਾ ਹੁੰਦਾ ਜਾਂ ਮਾਰਚ ਦਾ ਹੁੰਦਾ, ਫਿਰ ਅਸੀਂ ਮੰਨਦੇ ਹਾਂ।
ਤੀਹ ਚਾਰ ਪੱਚੀ ਦਾ ਲੈਣਾ ਬਈ ਅਸੀਂ।
ਹੁਣ ਤਾਂ ਸਾਰੇ ਫੈਸਲੇ ਦੇ ਵਿੱਚ ਆ ਗਏ ਨਾ ਤੁਹਾਡੇ
ਇਹ ਵਿੱਚ ਆ ਗਏ।
ਨਹੀਂ, ਇਹ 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 ਤੁਹਾਨੂੰ ਚਿੱਠੀ ਦਿਖਾ ਦਿਓ, ਅਸੀਂ ਤਿੰਨ ਲੱਖ ਕਬਜ਼ਾ
ਜਿਹੜੀ ਉਹਨੂੰ ਕੀ ਕਹੋਗੇ ਜਨਵਰੀ ਪੱਚੀ ਜਿਹੜੀ ਐਸ ਐਲ ਪੀ ਆ।
ਦਿਖਾ ਹੁਣ ਤਾਂ ਧੱਕਾ ਦੇਖੋ, ਸਿੱਧੇ ਸਭ ਕੁਛ ਹੈਗਾ, ਧੱਕਾ ਹੁੰਦਾ। ਨਹੀਂ, ਸਾਨੂੰ ਤਾਂ ਨਹੀਂ ਗਏ ਜਿਹੜੇ
ਵਿੱਚ ਪਾਏ ਆ, ਸਾਰੇ ਵਿੱਚ ਪਾਏ ਆ। ਚਲੋ ਜੀ, ਦਿਓ ਦੋ ਘੜੇ।
ਅੱਜ ਗ੍ਰਾਮ ਪੰਚਾਇਤ ਕਛਵਾ ਦਾ ਤਰਤਾਲੀ ਏਕੜ ਦਾ ਕਬਜ਼ਾ, ਜੋ ਕਿ ਲਗਭਗ ਪੰਜਾਹ ਸਾਲ ਤੋਂ ਨਜਾਇਜ਼ ਕਬਜ਼ੇ ਹੇਠ ਸੀ, ਸੁਪਰੀਮ ਕੋਰਟ ਦੇ ਆਰਡਰਾਂ ਤਹਿਤ ਅੱਜ ਇਹ ਕਬਜ਼ਾ ਗ੍ਰਾਮ ਪੰਚਾਇਤ ਦੇ ਸਪੁਰਦ ਕਰ ਦਿੱਤਾ ਹੈ। ਮਾਣਯੋਗ ਡੀ ਡੀ ਪੀ ਓ ਸਾਹਿਬ, ਆਪਣਾ ਪ- ਪਵਨ ਕੁਮਾਰ ਜੀ ਨਾਇਬ ਤਹਿਸੀਲਦਾਰ ਸਾਹਿਬ, ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ, ਸਾਰਾ ਪ੍ਰਸ਼ਾਸਨ ਇੱਥੇ ਹਾਜ਼ਰ ਪਹੁੰਚਿਆ ਅਤੇ ਪੁਲਿਸ ਕਸਟਡੀ ਦੇ ਅੰਡਰ ਇਹ ਬਹੁਤ ਪੁਰਾਣਾ ਕਬਜ਼ਾ, ਜੋ ਕਾਫੀ ਸਮੇਂ ਤੋਂ ਨਜਾਇਜ਼ ਕਬਜ਼ੇ ਹੇਠ ਸੀ, ਅੱਜ ਗ੍ਰਾਮ ਪੰਚਾਇਤ ਦੇ ਸਪੁਰਦ ਕਰ ਦਿੱਤਾ ਹੈ।
ਅੱਜ ਗ੍ਰਾਮ ਪੰਚਾਇਤ ਕਛਵਾ ਵਿਖੇ ਬਲਾਕ ਭੁੰਨਰਹੇੜੀ ਮਾਨਯੋਗ ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਮੁਤਾਬਕ, ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਮੁਤਾਬਕ, ਜਿਹੜਾ ਕਿ ਨਜਾਇਜ਼ ਕਬਜ਼ਾ ਤਕਰੀਬਨ ਪੰਜਾਹ ਸਾਲ ਦੇ ਦੇ ਵਿੱਚੋਂ ਇਹਨਾਂ ਵਿਅਕਤੀਆਂ ਦੇ ਅੰਡਰ ਸੀਗਾ, ਅੱਜ ਅਸੀਂ ਪ੍ਰਸ਼ਾਸਨ ਦੀ ਮਦਦ ਨਾਲ, ਪੁਲਿਸ ਦੀ ਮਦਦ ਨਾਲ ਔਰ ਬੀਡੀਓ ਸਾਹਿਬ ਦੀ ਮਦਦ ਨਾਲ ਔਰ ਲੋਕਾਂ ਦੀ ਹੈਲਪ ਦੇ ਨਾਲ, ਪੰਚਾਇਤ ਦੀ ਹੈਲਪ ਦੇ ਨਾਲ ਉਹ ਅਸੀਂ ਕਬਜ਼ਾ ਲੈ ਰਿਹਾ ਅਤੇ ਅੱਜ ਅਸੀਂ ਜਿਹੜਾ ਇਹ ਪ੍ਰਸ਼ਾ- ਆਪਣਾ ਪੁ- ਆਪਣਾ ਪੰਚਾਇਤ ਦੇ ਹਵਾਲੇ ਕਰ ਦਿੱਤਾ।
ਆਰਡਰ ਕਿਹਦੇ ਸਨ ਜੀ?
ਇਹ ਆਰਡਰ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਸਨ, ਜਿਨ੍ਹਾਂ ਨੇ ਐਸ ਐਲ ਪੀ ਪਾਈ ਹੋਈ ਸੀ ਅਤੇ ਐਸ ਐਲ ਪੀ ਜਿਹੜੀ ਹੈ ਜਨਵਰੀ ਦੋ ਪੱਚੀ ਦੇ ਵਿੱਚ ਫੈਸਲਾ ਹੋਇਆ, ਉਹਦੇ ਤਹਿਤ ਅਸੀਂ ਇਹ ਕਬਜ਼ਾ ਲਿਆ ਜੀ।
ਦੂਜੀ ਪਾਰਟੀ ਕਹਿੰਦੀ ਹੈ ਵੀ ਸਾਡੇ ਕੋਲ ਸਟੇ ਆ, ਉਹ ਕੋਈ ਹੈ ਸੀ ਕਿ ਨਹੀਂ ਕੋਈ?
ਸਟੇ ਉਹ ਪੁਰਾਣੀ ਹੈ ਜੀ, ਦੋ ਹਜ਼ਾਰ ਤੇਈ ਦੀ ਹੈ, ਜੇਡੀਸੀ ਸਰ ਦੀ ਸਟੇ ਹੈਗੀ ਹੈ। ਉਸ ਤੋਂ ਬਾਅਦ ਇਹ ਫੈਸਲਾ ਜਿਹੜਾ ਹੈ ਮਾਨਯੋਗ ਸੁਪਰੀਮ ਕੋਰਟ ਦਾ ਆ ਗਿਆ ਦੋ ਜਨਵਰੀ ਪੱਚੀ।
ਠੀਕ ਹੈ ਜੀ।